ਪੰਦਰਾਂ ਅਗਸਤ ਆਜ਼ਾਦੀ ਦਾ ਦਿਹਾੜਾ ਧੂਮ-ਧਾਮ ਨਾਲ ਮਨਾਇਆ ਗਿਆ ਮਨਾਇਆ ਗਿਆ। ਇੱਥੇ ਹੀ ਅੱਜ ਫਿਲੌਰ ਵਿਖੇ ਨਗਰ ਕੌਂਸਲਰ ਫਿਲੌਰ ਦੇ ਪ੍ਰਧਾਨ ਮਹਿੰਦਰਪਾਲ ਚੁੰਬਰ ਵੱਲੋਂ ਤਿਰੰਗਾ ਝੰਡਾ ਲਹਿਰਾ ਕੇ ਝੰ- ਤਿਰੰਗੇ ਨੂੰ ਸਲਾਮੀ ਦਿੱਤੀ ਗਈ, ਪਰ ਨਗਰ ਕੌਂਸਲ ਵਿੱਚ ਰੋਸ ਪਾਇਆ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਜਦੋਂ ਤੋਂ ਨਗਰ ਕੌਂਸਲ ਫਿਲੌਰ ਵਿਖੇ ਤਿਰੰਗਾ ਲਹਿਰਾਇਆ ਜਾ ਰਿਹਾ ਹੈ, ਉਦੋਂ ਤੋਂ ਹੀ ਨਗਰ ਕੌਂਸਲ ਫਿਲੌਰ ਅੱਗੇ ਫਿਲੌਰ ਪੁਲਿਸ ਦੇ ਜਵਾਨ ਤਿਰੰਗੇ ਝੰਡੇ ਨੂੰ ਸਲਾਮੀ ਦਿੰਦੇ ਆ ਰਹੇ ਹਨ, ਪਰ ਅੱਜ ਕੋਈ ਵੀ ਪੁਲਿਸ ਟੁਕੜੀ ਤਿਰੰਗੇ ਝੰਡੇ ਨੂੰ ਸਲਾਮੀ ਦੇਣ ਲਈ ਨਹੀਂ ਪਹੁੰਚੀ, ਜਿਸ ਕਾਰਨ ਸਮੂਹ ਮੈਂਬਰਾਂ ਵਿੱਚ ਕਾਫੀ ਰੋਸ ਪਾਇਆ ਗਿਆ। ਇੱਥੇ ਤੁਹਾਨੂੰ ਦੱਸ ਦਈਏ ਕਿ ਜੋ ਨਗਰ ਕੌਂਸਲ ਵੱਲੋਂ ਫਾਇਰ ਬ੍ਰਿਗੇਡ, ਧਿਆਨ ਨਾਲ ਸੁਣਨਾ, ਇੱਥੇ ਤੁਹਾਨੂੰ ਦੱਸ ਦਈਏ ਕਿ ਜੋ ਨਗਰ ਕੌਂਸਲ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਰੱਖੀਆਂ ਗਈਆਂ ਹਨ, ਉਸ ਦੇ ਜੋ ਕਰਮਚਾਰੀ ਸਨ, ਉਹਨਾਂ ਨੇ ਤਿਰੰਗੇ ਝੰਡੇ ਨੂੰ ਸਲਾਮੀ ਦੇ ਕੇ ਪੰਦਰਾਂ ਅਗਸਤ ਦਾ ਆਜ਼ਾਦੀ ਦਿਹਾੜਾ ਮਨਾਇਆ। ਇਸ ਮੌਕੇ ਪ੍ਰਧਾਨ ਮਹਿੰਦਰਪਾਲ ਚੁੰਬਰ ਤੋਂ ਇਲਾਵਾ ਰੋਕਸੀ ਕੌਂਸਲ ਰਾਜਕੁਮਾਰ ਸੰਧੂ, ਜਸਪਾਲ ਔਰ ਪਰਮਜੀਤ ਭਾਰਤੀ, ਪੰਮਾ ਕੌਂਸਲ ਔਰ ਲਖਵਿੰਦਰ ਲੱਖੂ ਤੇ ਰਵੀ ਸਰੋਏ ਤੇ ਹੋਰ ਕਈ ਸੱਜਣਾ ਨੇ ਐਸਡੀਐਮ ਸਰਦਾਰ ਅਮਨਪਾਲ ਸਿੰਘ ਅਹੂਜਾ ਨੂੰ ਮਿਲ ਕੇ ਆਪਣਾ ਰੋਸ ਜ਼ਾਹਰ ਕੀਤਾ ਅਤੇ ਇਸ ਵਿਭਾਗ ਇਸ ਇਸ ਸੰਬੰਧੀ ਜੋ ਅਣਗਹਿਲੀ ਕੀਤੀ ਗਈ ਹੈ, ਉਸ ਤੇ ਵਿਭਾਗੀ ਕਾਰਵਾਈ ਦੀ ਮੰਗ ਰੱਖੀ ਹੈ। ਵੈਸੇ ਬੇਹੱਦ ਹੀ ਦੁੱਖ ਦੀ ਗੱਲ ਹੈਗੀ ਆ, ਬੜੇ ਅਫਸੋਸ ਦੀ ਗੱਲ ਹੈਗੀ ਆ। ਹਰ ਜਗ੍ਹਾ ਜਿਹੜਾ ਆ ਤਿਰੰਗਾ ਝੰਡਾ ਜਿਹੜਾ ਲਹਿਰਾਇਆ ਗਿਆ ਹੈਗਾ, ਲੇਕਿਨ ਸਲਾਮੀ ਵੀ ਦਿੱਤੀ ਗਈ ਆ, ਪਰ ਇਹ ਅਣਗਹਿਲੀ ਕਿਸ ਤਰ੍ਹਾਂ ਹੋਈ ਆ, ਵਾਕਿਆ ਹੀ ਇਹ ਇੱਕ ਗੰਭੀਰ ਵਿਸ਼ਾ ਹੈ। ਉਡੀਕਦੇ ਰਹੇ, ਇੰਤਜ਼ਾਰ ਕਰਦੇ ਰਹੇ ਕਿ ਕੋਈ ਤੇ ਪੁਲਿਸ ਦੀ ਟੁਕੜੀ ਆਏਗੀ, ਸਲਾਮੀ ਦੇਵੇਗੀ, ਪਰ ਅਜਿਹਾ ਨਹੀਂ ਹੋ ਸਕਿਆ। ਵਾਕਿਆ ਰੋਸ ਕਰਨਾ ਉਹਨਾਂ ਦਾ ਆਪਣੀ ਥਾਂ ਤੇ ਬਿਲਕੁਲ ਜਾਇਜ਼ ਹੀ ਹੈ ਔਰ ਇੰਨਾ ਮਤਲਬ ਆ ਕਿ ਯਾਦ ਰੱਖਣ ਵਾਲਾ ਦਿਨ ਨੂੰ ਵੀ ਜਿਹੜੀ ਇਹ ਪੁਲਿਸ ਦੀ ਟੁਕੜੀ ਭੁੱਲ ਗਈ, ਇਹ ਉਹਨਾਂ ਵੱਲੋਂ ਕਿਹਾ ਗਿਆ ਹੈ। ਆਓ ਦੇਖਦੇ ਹਾਂ ਉਹਨਾਂ ਨੇ ਹੋਰ ਕੀ ਗੱਲਬਾਤ ਕੀਤੀ। ਸਾਡੀ ਇੱਕ ਰਿਕੁਐਸਟ ਹੈ, ਵੀਡੀਓ ਚੱਲਦੇ ਚੱਲਦੇ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਦੇਖਦੇ ਰਹੋ Nawanshahr Doaba YouTube channel.
ਦੂਜਾ ਸਭ ਤੋਂ ਵੱਡੀ ਖੇਦ ਆ ਕਿ ਜਦੋਂ ਵੀ ਨਗਰ ਕੌਂਸਲ ਫਿਲੌਰ ਬਣੀ ਆ, ਛੱਬੀ ਜਨਵਰੀ, ਪੰਦਰਾਂ ਅਗਸਤ ਝੰਡਾ ਝੁਲਦਾ, ਹਰ ਵਾਰੀ ਝੰਡੇ ਨੂੰ ਸਲਾਮੀ ਦੇਣ ਵਾਸਤੇ ਪੰਜਾਬ ਦੇ ਅੱਜ ਤੱਕ ਇੱਥੇ ਕੋਈ ਵੀ ਮੁਲਾਜ਼ਮ ਨਹੀਂ। ਕਿਉਂ ਇਹ ਬੈਠੇ ਆ?
ਕੋਈ ਵੀ ਮੁਲਾਜ਼ਮ ਰਾਸ਼ਟਰੀ ਨਿਸ਼ਾਨ ਨੂੰ ਸਲਾਮੀ ਦੇਣ ਵਾਸਤੇ
ਸਾਲ ਹੋ ਗਿਆ ਸਾਨੂੰ ਮੰਗ ਝੰਡਾ ਲੱਗਦਾ ਹੋਇਆ ਪੱਚੀ ਸਾਲ ਤੱਕ ਕਮੇਟੀ ਦਾ ਕੋਈ ਮੁਲਾਜ਼ਮ ਨਹੀਂ ਪਹੁੰਚਿਆ, ਕੋਈ ਕਿਸੇ ਦੀ ਡਿਊਟੀ ਨਹੀਂ ਲੱਗੀ। ਜਿਹੜੇ ਸਾਡੇ ਫਾਇਰ ਬ੍ਰਿਗੇਡ ਵਾਲੇ ਮੁਲਾਜ਼ਮ ਸੀਗੇ ਜੀ, ਉਹਨਾਂ ਨੇ ਟਾਈਮ ਪਾਸ ਕੀਤਾ ਜੀ। ਜਿਹੜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਸੀ ਨਾ ਸਾਡੇ, ਉਹਨਾਂ ਨੇ ਟਾਈਮ ਪਾਸ ਉਹਨਾਂ ਨੇ ਕੀਤਾ ਆ। ਪੰਜਾਬ।
ਪਹਿਲਾਂ ਤਾਂ ਮੈਂ ਅੱਜ ਆਜ਼ਾਦੀ ਦੇ ਸ਼ੁਭ ਦਿਹਾੜੇ ਤੇ ਸਾਰੀਆਂ ਭਾਰਤ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਅਸੀਂ ਉੱਨੀ ਸੌ ਅਠਾਨਵੇਂ ਤੋਂ ਲਗਾਤਾਰ ਇੱਥੇ ਕੌਂਸਲਰ ਚੁਣੇ ਆ ਰਹੇ ਹਾਂ। ਜਦੋਂ ਵੀ ਨਗਰ ਕੌਂਸਲ ਫਿਲੌਰ ਵਿਖੇ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਝੰਡਾ ਚੜ੍ਹਦਾ ਆ ਤਾਂ ਉਹ ਟਾਈਮ ਟੂ ਟਾਈਮ ਚੜ੍ਹਦਾ ਆ, ਕਦੀ ਲੇਟ ਨਹੀਂ ਹੁੰਦੀ। ਅੱਜ ਜਿਹੜਾ ਝੰਡੇ ਦਾ ਟਾਈਮ ਰਾਈਟ ਸਾਡਾ ਨਗਰ ਕੌਂਸਲ ਫਿਲੌਰ ਦਾ ਅੱਠ ਵਜੇ ਸੀ, ਜਦੋਂ ਕਿ ਹਰ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਨੂੰ ਜਿਹੜੀ ਆ ਸਲਾਮੀ ਝੰਡੇ, ਰਾਸ਼ਟਰੀ ਝੰਡੇ ਨੂੰ ਸਲਾਮੀ ਦੇਣ ਵਾਲੀ ਫੋਰਸ ਵਾ, ਉਹ ਸਮੇਂ ਸਿਰ ਪਹੁੰਚਦੀ ਆ। ਅੱਜ ਸਾਡੇ ਦਫ਼ਤਰ ਦੇ ਵਿੱਚ ਜਿਹੜੀ ਆ ਪੰਜਾਬ ਪੁਲਿਸ ਵੱਲੋਂ ਕੋਈ ਵੀ ਟੀਮ ਇੱਥੇ ਰਾਸ਼ਟਰੀ ਝੰਡੇ ਨੂੰ ਸਲਾਮੀ ਦੇਣ ਵਾਸਤੇ ਨਹੀਂ ਪਹੁੰਚੀ। ਸਾਨੂੰ ਇਸ ਗੱਲ ਦਾ ਬੜਾ ਰੋਹ ਆ ਸਾਰਿਆਂ ਨੂੰ, ਤੇ ਇਸ ਕਰਕੇ ਇਹਦੀ ਜੇ ਮੈਂ ਐਸ ਐਸ ਪੀ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਜਿਨ੍ਹਾਂ ਅਫਸਰਾਂ ਦੀ ਇੱਥੇ ਅਣਗਹਿਲੀ ਆ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਤੁਹਾਨੂੰ, ਇਹਨਾਂ ਨੂੰ ਪਤਾ ਨਹੀਂ ਆ ਵੀ ਅੱਗੇ
ਪਤਾ ਸਭ ਕੁਛ ਹੈ ਜੀ, ਪਤਾ ਕੋਈ ਸਾਡੇ ਕੋਲ ਲਿਖਤੀ ਰੂਪ ਨਹੀਂ ਜਾਂਦਾ ਅੱਗੇ। ਮੇਰੇ ਕੋਲ ਅੱਜ ਚਾਰ ਪੰਜ ਦਿਨ ਪਹਿਲਾਂ ਗੁਰਾਇਆਂ ਤੋਂ ਕੋਈ ਐਸਆਈ ਦਿਲਬਾਗ ਸਿੰਘ ਨੇ ਗੱਲ ਕੀਤੀ ਆ ਕਿ ਤੁਹਾਡੇ ਝੰਡਾ ਕਿੰਨੇ ਵਜੇ ਚੜ੍ਹਨਾ? ਮੈਂ ਕਿਹਾ ਜੀ ਅੱਠ ਵਜੇ, ਇੱਥੇ ਮੈਂ ਚੜਾਉਣਾ ਆ, ਇੱਧਰ ਸਾਡੇ ਐਸਐਮ ਸਾਹਿਬ ਨੇ ਚੜਾਉਣਾ ਆ।
ਇਹ ਹੁਣ ਅਗਲੀ ਕਾਰਵਾਈ ਕੀ?
ਅੱਗੇ ਕਾਰਵਾਈ ਸਰਕਾਰ ਤੋਂ ਮੰਗ ਕਰਾਂਗੇ, ਜਿਨ੍ਹਾਂ ਨੇ ਅੱਜ ਅਣਗਹਿਲੀ ਕੀਤੀ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। ਤੀਆਂ ਦੇ ਪ੍ਰੋਗਰਾਮ ਤੁਸੀਂ ਤੁਹਾਨੂੰ ਪਤਾ ਹੀ ਹੈ ਕਿ ਥਾਂ ਥਾਂ ਹੋ ਰਹੇ ਨੇ, ਪਿੰਡਾਂ ਵਿੱਚ ਹੋ ਰਹੇ ਨੇ, ਸ਼ਹਿਰਾਂ ਵਿੱਚ ਹੋ ਰਹੇ ਨੇ, ਪਰ Nawanshahr Doaba YouTube channel ਉਸੀ ਹੀ ਪ੍ਰੋਗਰਾਮ ਦੀ ਕਵਰੇਜ ਕਰਦਾ ਹੈ ਜਦੋਂ ਉੱਥੇ ਦੇ ਪ੍ਰਬੰਧਕ ਜਿਹੜੇ ਨੇ ਜੋ ਪ੍ਰੋਗਰਾਮ ਕਰਾਉਂਦੇ ਨੇ ਜਾਂ ਮੇਲਾ ਕਰਾਉਂਦੇ ਨੇ ਜਾਂ ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਜੋ ਸਾਨੂੰ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਜੋ ਸਾਨੂੰ ਫੋਨ ਕਰਦੇ ਨੇ, ਅਸੀਂ ਉਸੀ ਪ੍ਰੋਗਰਾਮ ਨੂੰ ਕਵਰੇਜ ਕਰਦੇ ਹਾਂ। ਸੋ ਸਾਡੇ ਪੱਤਰਕਾਰ ਥਾਂ ਥਾਂ 'ਤੇ ਬੈਠੇ ਹੋਏ ਨੇ, ਸਾਡੇ ਮਿੱਤਰ ਚੈਨਲਾਂ ਵਾਲੇ ਵੀ ਬੈਠੇ ਹੋਏ ਨੇ। ਜੇਕਰ ਸਾਡੇ ਕੋਲ ਪਹੁੰਚ ਨਾ ਹੋਵੇ ਤਾਂ ਅਸੀਂ ਉਹਨਾਂ ਨੂੰ ਭੇਜ ਦਿੰਦੇ ਹਾਂ, ਉਹ ਸਾਨੂੰ ਭੇਜ ਦਿੰਦੇ ਨੇ। ਸੋ ਇਸ ਕਰਕੇ ਕਈ ਥਾਵਾਂ ਦੇ ਉੱਪਰ ਤੀਆਂ ਦਾ ਮੇਲਾ ਮਨਾਇਆ ਗਿਆ।
ਉਹਨਾਂ ਵੱਲੋਂ ਮੈਂ ਕਈਆਂ ਨੇ ਕਿਹਾ ਕਿ Nawanshahr Doaba YouTube channel ਜਿਹੜਾ ਆ ਕਿ ਇਹ ਮੇਲਿਆਂ ਦੀ ਕਵਰੇਜ ਬਹੁਤ ਵਧੀਆ ਕਰਦੇ ਨੇ ਅਤੇ ਤੁਸੀਂ ਸਾਡੇ ਪਿੰਡ ਦਾ ਮੇਲਾ ਕਵਰ ਨਹੀਂ ਕੀਤਾ। ਮੈਂ ਉਹਨਾਂ ਨੂੰ ਦੱਸ ਦਿੰਦਾ ਕਿ ਉਹਨਾਂ ਦਾ ਰੋਸ ਆਪਣੀ ਜਗ੍ਹਾ ਬਿਲਕੁਲ ਠੀਕ ਹੈਗਾ, ਪਰ ਸਾਡੀ ਮਜਬੂਰੀ ਹੁੰਦੀ ਆ ਕਿ ਜਦੋਂ ਤੱਕ ਸਾਨੂੰ ਕੋਈ ਬੁਲਾਏਗਾ ਨਹੀਂ ਤਾਂ ਅਸੀਂ ਉਸ ਮੇਲੇ ਦਾ, ਉਸ ਪ੍ਰੋਗਰਾਮ ਦੀ ਕਵਰੇਜ ਕਿਸ ਤਰ੍ਹਾਂ ਕਰਾਂਗੇ ਕਰਾਂਗੇ। ਜੋ ਸਾਨੂੰ ਬੁਲਾਉਂਦੇ ਨੇ, ਅਸੀਂ ਉੱਥੇ ਦੀ ਕਵਰੇਜ ਜਿਹੜੀ ਆ ਕਰਦੇ ਹਾਂ। ਠੀਕ ਹੈ ਜੀ। ਇਸ ਕਰਕੇ ਸਾਨੂੰ ਕਿਸੇ ਨੇ ਕੋਈ ਵੀ ਪ੍ਰੋਗਰਾਮ ਕਰਨਾ, ਘੱਟੋ ਘੱਟ ਇੱਕ ਦਿਨ ਪਹਿਲਾਂ ਸਾਨੂੰ ਫੋਨ ਜ਼ਰੂਰ ਕੀਤਾ ਜਾਵੇ, ਤਾਂ ਹੀ ਅਸੀਂ ਜਿਹੜੀ ਆ ਉਹ ਕਵਰੇਜ ਕਰ ਸਕਾਂਗੇ। ਸੋ ਅੱਜ ਰਾਹੋਂ ਦੇ ਮੁਹੱਲਾ ਸਰਾਫਾਂ ਵਿੱਚ ਪੰਦਰਾਂ ਅਗਸਤ ਆਜ਼ਾਦੀ ਦਿਵਸ, ਇੱਕ ਪਾਸੇ ਤੇ ਦੇਖੋ ਪੰਦਰਾਂ ਅਗਸਤ ਹੈ, ਠੀਕ ਹੈ ਜੀ, ਰੌਣਕਾਂ ਖੂਬ ਲੱਗੀਆਂ ਹੋਈਆਂ ਨੇ, ਹਰ ਪਾਸੇ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ। ਦੂਸਰੇ ਪਾਸੇ ਰਾਹੋਂ ਦੇ ਮੁਹੱਲਾ ਸਰਾਫਾਂ ਵਿੱਚ ਪੰਦਰਾਂ ਅਗਸਤ ਆਜ਼ਾਦੀ ਦਿਵਸ ਤੇ ਪੰਜਾਬ ਦੇ ਮਸ਼ਹੂਰ ਕਲਾਕਾਰ, ਵੈਸੇ ਇਹਨਾਂ ਨੂੰ ਕੌਣ ਨਹੀਂ ਜਾਣਦੇ, ਸਾਰੇ ਜਾਣਦੇ ਨੇ, ਭੇਟਾਂ ਦੇ ਬਾਬਾ ਬਾਲਕ ਨਾਥ ਜੀ ਦੀਆਂ ਭੇਟਾਂ, ਨਾਟਕ ਵਗੈਰਾ ਜਾਂ ਹੋਰ ਇਹਨਾਂ ਦੇ ਕਾਫੀ ਮਸ਼ਹੂਰ ਨੇ, ਸਾਰੇ ਜਾਣਦੇ ਨੇ। ਪੰਜਾਬ ਦੇ ਮਸ਼ਹੂਰ ਕਲਾਕਾਰ ਸੁੱਖਾ ਰਾਮ ਸਰੋਆ ਦੀ ਪਤਨੀ ਵੱਲੋਂ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ, ਉਹਨਾਂ ਦੀ ਮਤਲਬ ਪਤਨੀ ਵੱਲੋਂ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਗਿਆ, ਜਿਸ ਵਿੱਚ ਛੋਟੇ ਬੱਚਿਆਂ ਨੇ ਭੰਗੜਾ ਪਾਇਆ ਔਰ ਪ੍ਰੋਗਰਾਮ ਪੇਸ਼ ਕੀਤਾ ਅਤੇ ਨੌਜਵਾਨ ਕੁੜੀਆਂ ਨੇ ਗਿੱਧੇ ਦੀ ਐਟਮ ਪੇਸ਼ ਕੀਤੀ। ਸੁੱਖਾ ਰਾਮ ਸਰੋਆ ਜੀ ਵਿਸ਼ੇਸ਼ ਤੌਰ 'ਤੇ ਇਸ ਤੀਆਂ ਦੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਅਤੇ ਉਹਨਾਂ ਨੇ ਕਿਹਾ, ਤੀਆਂ ਦਾ ਤਿਉਹਾਰ ਸਾਨੂੰ ਸਭ ਨੂੰ ਮਿਲ ਜੁਲ ਕੇ ਰਹਿਣ ਦਾ ਸੰਦੇਸ਼ ਦਿੰਦਾ ਹੈ। ਵਾਕਿਆ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਦਾ, ਵਾਕਿਆ ਇਹ ਜਿਹੜੀਆਂ ਮੇਲਾ ਆ, ਇਸ ਦੇ ਵਿੱਚ ਲੜਕੀਆਂ ਜਿਹੜੀਆਂ ਉਹ ਆਪਣੇ ਪੇਕੇ ਪਰਿਵਾਰ ਦੇ ਵਿੱਚ ਆਉਂਦੀਆਂ ਨੇ ਅਤੇ ਇੱਕ ਦੂਜੇ ਨੂੰ ਮਿਲ ਲੈਂਦੀਆਂ ਨੇ, ਕਿਉਂਕਿ ਸਹੁਰੇ ਚਲੇ ਜਾਂਦੀਆਂ ਨੇ, ਠੀਕ ਹੈ, ਮਿਲ ਨਹੀਂ ਹੁੰਦਾ ਕਾਫੀ ਸਮਾਂ। ਪਰ ਕੁਝ ਕੁ ਤਬਕਾ ਐਸਾ ਆ ਜਿਹੜਾ ਇਹ ਤੀਆਂ ਦੇ ਮੇਲੇ ਨੂੰ ਕੋਈ ਹੋਰੇ ਮੋੜ ਦੇ ਰਿਹਾ ਹੈਗਾ, ਪਰ ਮੈਂ ਔਰ ਇਹ ਤੀਆਂ ਦੇ ਮੇਲੇ ਨੂੰ ਨਾ ਮਨਾਉਣ ਸੰਬੰਧੀ ਕਹਿ ਰਿਹਾ ਹੈਗਾ। ਮੈਂ ਉਹਨਾਂ ਨੂੰ ਇਹ ਕਹਾਂਗਾ ਕਿ ਜੋ ਵੀ ਪ੍ਰੋਗਰਾਮ, ਚਾਹੇ ਆਜ਼ਾਦੀ ਤੋਂ ਪਹਿਲਾਂ ਜੋ ਕੁਝ ਵੀ ਹੁੰਦਾ ਰਿਹਾ, ਪਰ ਜਿਹੜੇ ਵੀ ਪ੍ਰੋਗਰਾਮ ਸਾਨੂੰ ਪੰਜਾਬੀਆਂ ਨੂੰ ਰਲ ਮਿਲ ਕੇ ਮਨਾਉਣੇ, ਜਿਹਦੇ ਵਿੱਚ ਖੁਸ਼ੀ ਹੁੰਦੀ ਹੈਗੀ ਆ, ਉਸ ਦੇ ਉੱਪਰ ਟਿੱਕਾ ਟਿੱਪਣੀਆਂ ਜਿਹੜੀਆਂ ਕਰਨੀਆਂ ਬੇਹੱਦ ਹੀ ਗਲਤ ਹੈ ਅਤੇ ਅਫਸੋਸਨਾਕ ਹੈਗੀਆਂ ਆ। ਇਸ ਤਰ੍ਹਾਂ ਜਿਹੜੀ ਉਹ ਭਾਈਬੰਦੀ ਖਤਮ ਹੁੰਦੀ ਹੈਗੀ ਆ। ਕੁੜੀਆਂ ਜਿਹੜੀਆਂ ਨੇ ਇਹ ਤੀਆਂ ਦਾ ਜਿਹੜਾ ਪ੍ਰੋਗਰਾਮ ਆ ਆਪਣੀ ਖੁਸ਼ੀ ਨਾਲ ਮਨਾਉਂਦੀਆਂ ਨੇ, ਇਸ ਦੇ ਉੱਪਰ ਕੋਈ ਇਹਨਾਂ ਦੇ ਉੱਪਰ ਗੁਲਾਮੀ ਨਹੀਂ ਥੋਪੀ ਹੋਈ ਹੈਗੀ। ਗਿੱਧੇ ਭੰਗੜੇ ਪਾਉਂਦੀਆਂ ਨੇ ਔਰ ਇੱਕ ਦੂਜੇ ਨੂੰ ਮਿਲਦੀਆਂ ਨੇ। ਇਸ ਕਰਕੇ ਤੀਆਂ ਦਾ ਜਿਹੜਾ ਪ੍ਰੋਗਰਾਮ ਆ ਉਹ ਸਾਡੀ ਇੱਕ ਸੱਭਿਅਤਾ ਦਾ ਹਿੱਸਾ ਹੈ। ਆਓ ਦੇਖਦੇ, ਤੁਸੀਂ ਦੇਖ ਰਹੇ ਹੋ ਜਸਵਿੰਦਰ ਜੱਸੀ ਦੀ ਰਾਹੋਂ ਤੋਂ ਰਿਪੋਰਟ, ਜਿਨ੍ਹਾਂ ਵੱਲੋਂ ਇਹ ਰਿਪੋਰਟ ਭੇਜੀ ਗਈ ਹੈ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।